ਪੁਰਾਣੇ ਸਿੰਗਰਾਂ ਚੋਂ ਤੇ ਜਿਹੜੇ ਅੱਜ ਪੈਂਤੀ ਚਾਲੀ ਸਾਲ ਦੇ ਆ, ਚਾਲੀ ਪੰਤਾਲੀ ਦੇ ਆ ਤੇ ਅੱਜ ਵੀਹ ਪੱਚੀ ਸਾਲਾਂ ਦੇ ਆ, ਇਹਨਾਂ ਦੇ ਵਿੱਚ ਕੀ ਡਿਫਰੈਂਸ ਆ, ਕੀ ਮਹਿਸੂਸ ਕਰਦੇ ਹੋ?
ਹੂੰ ਹੂੰ ਪੁਰਾਣੇ ਸਿੰਗਰ ਉਹਨਾਂ ਨੂੰ ਮਤਲਬ ਤਜਰਬਾ ਵੀ ਆ, ਉਹਨਾਂ ਨੂੰ ਬੋਲਣ ਦੀ ਸੈਂਸ ਆ, ਉਹਨਾਂ ਨੂੰ ਸਤਿਕਾਰ ਦਾ ਪਤਾ ਯਾਰ ਵੀ ਫਲਾਣਾ ਬੰਦਾ ਕੌਣ ਆ, ਜੇ ਇਹਦਾ ਰਿਗਾਰਡ ਕੀ ਆ, ਹੈ ਨਾ। ਬਟ ਅੱਜ ਦੇ ਜਿਹੜੇ ਵਿਚਾਰੇ ਨਵੇਂ ਮੁੰਡੇ ਆ, ਜਾਂ ਪਹਿਲੀ ਗੱਲ ਤੁਹਾਨੂੰ ਚਲੋ ਹੁਣ ਕੀ ਕਹਾਂ ਮੈਂ ਨਾ, ਥੋੜ੍ਹਾ ਜਿਹਾ ਮਤਲਬ
ਨਹੀਂ, ਕਹੋ ਕਹੋ, ਕੋਈ ਮਾੜਾ ਜਿਹਾ ਤਾਂ ਇੱਕ ਤਾਂ ਗੱਲ ਦੱਸ ਦਿਓ ਦਿਲ ਦੀ।
ਸਟਾਰ ਮਤਲਬ ਉਹਨਾਂ ਦੇ ਵਿੱਚ ਇੰਨਾ ਐਟੀਟਿਊਡ ਕਿਸ ਚੀਜ਼ ਦਾ ਹੁੰਦਾ, ਮੈਨੂੰ ਇਹ ਨਹੀਂ ਸਮਝ ਆਉਂਦੀ।
ਹੂੰ
ਇੰਨਾ ਐਟੀਟਿਊਡ ਦਿਖਾਉਂਦੇ ਯਾਰ, ਮੈਂ ਪਤਾ ਨਹੀਂ ਕੀ ਕੀ ਹੋ ਗਿਆ ਭਾਈ, ਕੁਛ ਨਹੀਂ ਹੋਇਆ, ਗਾਣਾ ਹੀ ਹਿੱਟ ਹੋਇਆ ਤੇਰਾ, ਹੈ ਨਾ।
ਹੂੰ
ਬਹੁਤ ਲੰਬਾ ਸਫ਼ਰ ਹੁੰਦਾ, ਇੱਕ ਗਾਣਾ ਹਿੱਟ ਹੋਣ ਨਾਲ ਕੋਈ ਵੱਡੀ ਗੱਲ ਨਹੀਂ ਹੋ ਜਾਂਦੀ ਕੁਛ, ਹੈ ਨਾ। ਜਾਂ ਦੋ ਗਾਣੇ ਹਿੱਟ ਹੋਣ ਨਾਲ ਕੋਈ ਸਿੰਗਰ ਐਡਾ ਵੱਡੀ ਗੱਲ ਨਹੀਂ ਹੋ ਜਾਂਦੀ।
ਹੂੰ
ਉਹ ਜਿਹੜੇ ਆਰਟਿਸਟ ਨੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲਾਂ ਦੇ, ਉਹਨਾਂ ਨੂੰ ਪਤਾ ਉਹਨਾਂ ਨੂੰ ਇਹ ਚੀਜ਼ ਦਾ ਅਦਬ ਹੈਗਾ ਯਾਰ ਵੀ ਇਹ ਫਲਾਣਾ ਬੰਦਾ ਕੌਣ ਹੈ, ਇਹਦਾ ਰਿਗਾਰਡ ਕੀ ਹੈ ਯਾਰ, ਹੈ ਨਾ, ਇਹਨੂੰ ਕਿੱਦਾਂ ਮਿਲਣਾ, ਇਹਨੂੰ ਕਿੱਦਾਂ ਬੁਲਾਉਣਾ, ਹੈ ਨਾ। ਬਟ ਇਹ ਕਈ ਬੰਦੇ ਤਾਂ ਸਿੰਗਰਾਂ ਦਾ ਮੂੰਹ ਤਾਂ ਨੂੰ ਚੱਕਿਆ ਹੁੰਦਾ ਅਤੇ ਆ ਕੇ ਸਿੱਧਾ ਸਟੂਡੀਓ, ਕੋਈ ਮਤਲਬ ਨਹੀਂ ਮੂਹਰੇ ਕੌਣ ਆ ਕੌਣ ਨਹੀਂ, ਹੈ ਨਾ। ਬਸ ਇੱਦਾਂ ਦੀਆਂ ਹੁੰਦੇ ਰਹਿੰਦੀਆਂ ਯਾਰ ਗੱਲਾਂ।
ਨਹੀਂ, ਕੋਈ ਕੋਈ ਕਿੱਸਾ ਤਾਂ ਸਾਂਝਾ ਕਰੋ ਵੀ।
ਨਹੀਂ ਛੱਡੋ,
ਨਹੀਂ, ਕੋਈ ਇੱਕ ਇੱਕ ਕਿੱਸਾ ਸਾਂਝਾ ਕਰ
ਨਹੀਂ ਮੈਂ ਨਾਮ ਨਹੀਂ ਲੈਣਾ ਕਿਸੇ ਦਾ, ਹੈ ਨਾ।
ਨਾ ਨਾ ਲਓ, ਗੱਲਬਾਤ ਦੱਸ।
ਬਟ ਮੈਂ ਜਿੱਦਾਂ ਹੁਣ ਮੈਂ ਸਟੂਡੀਓ ਬੈਠਾ, ਮੈਂ ਬੈਠਾ, ਮੇਰਾ ਬ੍ਰਦਰ ਅਮਿਤ ਹੈ ਨਾ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ। ਅਤੇ ਆਇਆ ਕੋਈ ਸਿੰਗਰ ਵਿਚਾਰਾ, ਮਤਲਬ ਆ ਕੇ ਬਸ ਉਹਨੇ ਐਂ ਦੇਖਿਆ, ਕੋਈ ਨਾ ਹੈਲੋ ਨਾ ਹੈਲੋ, ਆ ਕੇ ਲਾਓ ਕੋਈ ਬੀਟ ਲਾਓ,
ਹੂੰ
ਲਾ ਦੇ ਬਈ। ਅਮਰਤ ਨੂੰ ਕਿਹਾ ਮੈਂ ਬੀਟ ਲਾ ਦੇ ਬਈ, ਚਲੋ ਗਾਣਾ ਬਣਾਇਆ, ਚਲਾ ਗਿਆ। ਕੋਈ ਨਾ ਗੱਲ ਨਾ ਬਾਤ ਨਾ, ਇੱਕ ਦੂਜੇ ਨੂੰ ਤੁਸੀਂ ਜਾਣਿਆ ਹੀ ਨਹੀਂ ਯਾਰ, ਤੁਸੀਂ ਗਾਣਾ ਕੀ ਸਵਾਹ ਬਣਾਉਣਾ, ਹੈ ਨਾ।
ਹਾਂ ਬਿਲਕੁਲ।
ਤੁਹਾਡੇ ਫੀਲ ਯਾਰ, ਮਤਲਬ ਮੈਂ ਚਾਹੁੰਦਾ ਵੀ ਇੱਕ ਸਿੰਗਰ ਜਿੱਦਾਂ ਕੋਈ ਮੇਰੇ ਕੋਲ ਆਉਂਦਾ ਯਾਰ, ਉਹਨੂੰ ਘੱਟੋ ਘੱਟ ਅਸੀਂ ਗੱਲਾਂ ਕਰੀਏ, ਘੁਲੀਏ ਮਿਲੀਏ ਆਪਸ ਵਿੱਚ, ਦੇਖਾਂ ਇਹਦਾ ਨੇਚਰ ਕੀ ਹੈ, ਕਿੱਦਾਂ ਫੀਲ ਕਰਦਾ, ਇਹਨੂੰ ਕੀ ਚੀਜ਼ ਚੰਗੀ ਲੱਗੂਗੀ, ਫਿਰ ਮੈਂ ਬਣਾ ਸਕਦਾ ਨਾ। ਜਾਂ ਉਹ ਮੇਰੇ ਨਾਲ ਇੰਨਾ ਕੰਫਰਟ ਫੀਲ ਕਰੇ ਯਾਰ, ਹਾਂ ਯਾਰ ਵੀਰੇ ਕੋਲ ਆਇਆ ਯਾਰ, ਆਪਾਂ ਘੈਂਟ ਕੁਛ ਕਰਨਾ ਨਾ।
ਹੂੰ
ਹੁਣ ਜਦ ਉਹਨੂੰ ਕਿਸੇ ਨੂੰ ਨਾ ਮਿਲਿਆ ਨਾ ਗਣਿਆ ਨਾ, ਨਾ ਮੈਨੂੰ ਜਾਣਦਾ ਨਾ ਤੈਨੂੰ ਜਾਣਦਾ, ਤਾਂ ਫਿਰ ਬਣਨਾ ਕੀ ਸੀ।
ਹੂੰ
ਸੋ ਕਈ ਜਿਹੜਾ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ।
ਅੱਛਾ, ਬਸ ਜਿਹੜੇ ਨਵੇਂ ਆ ਦੀ ਗੱਲ ਦੱਸੀ ਤੁਸੀਂ, ਇਰੀਟੇਟ ਕਰਦੇ ਆ ਬਈ ਕਰ ਦਿਓ ਮਿਊਜ਼ਿਕ ਬਈ, ਕਿੰਨੇ ਦਿਨ ਲੱਗਣਗੇ, ਐਵੇਂ ਬਹੁਤ ਸਾਰੇ ਫੋਨ ਆਉਂਦੇ ਹੋਣੇ, ਫਿਰ ਕਿਵੇਂ ਹੈਂਡਲ ਕਰਦੇ ਹੋ?
ਨਹੀਂ, ਮੈਨੂੰ ਲੱਗਦਾ ਤਕਰੀਬਨ ਇੱਦਾਂ ਦਾ ਕੋਈ ਹੁੰਦਾ ਨਹੀਂ ਹੈ, ਸ਼ਾਇਦ ਇੱਕ ਦੋ ਬੰਦੇ ਇੱਦਾਂ ਦੇ ਆਏ ਹੋਣਗੇ ਲਾਈਫ ਦੇ ਵਿੱਚ। ਕੰਮ ਨੂੰ ਸਮਾਂ ਲੱਗਦਾ। ਮੈਂ ਮੈਂ ਮਤਲਬ ਹੁੰਦਾ ਚੱਲ ਜੇ ਮਤਲਬ ਕੁਛ ਇੱਦਾਂ ਦਾ ਗਾਣਾ ਹੁੰਦਾ ਕਿ ਉਹ ਡਿਮਾਂਡ ਹੀ ਨਹੀਂ ਕਰਦਾ ਕੁਛ ਬਾਹਰੋਂ ਕਰਾਉਣਾ ਜਾਂ ਕੁਛ ਹੋਰ ਕਰਨਾ, ਉਹ ਤਾਂ ਚਾਹੇ ਦੋ ਘੰਟੇ ਤੁਸੀਂ ਗਾਣਾ ਬਣਾ ਲਓ, ਬਣ ਜਾਂਦਾ। ਬਟ ਚੀਜ਼ਾਂ ਜੇ ਕੋਈ ਚੰਗਾ ਕੰਮ ਕਰਨਾ ਫਿਰ ਉਹਦੇ ਲਈ ਥੋੜ੍ਹਾ ਸਮਾਂ ਲੱਗਦਾ।
ਓਕੇ। ਤੇ
ਪਰ ਇੱਦਾਂ ਕੋਈ ਕਰਦਾ ਨਹੀਂ ਯਾਰ, ਮਤਲਬ ਐਂ ਛੇਤੀ ਕਰ ਦਿਉ, ਐਂ ਕਰ ਦਿਉ। ਮੇਰੇ ਨਾਲ ਜਿੰਨੇ ਬੰਦੇ ਜੁੜੇ ਆ ਤਕਰੀਬਨ ਸਾਰੇ ਉਹ ਸਮਝਦੇ ਆ ਇਸ ਚੀਜ਼ ਨੂੰ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਗਾਂਧੀ ਫਿਲਮ ਦੇ ਵਿੱਚ ਤੁਹਾਡੇ ਹਿੱਟ ਰਹੇ ਜਿਹੜੇ ਬੀਟ ਆਏ ਸੀ, ਤੇ ਹੁਣ ਹਾਂਜੀ, ਤੇ ਉਸ ਤੋਂ ਬਾਅਦ ਮਤਲਬ ਹੁਣ ਬੀਟ ਆ ਰਹੇ ਨੇ ਜਾਂ ਸਾਈਡ ਤੇ ਰੋਮਾਂਟਿਕ ਹੀ ਆ ਰਹੇ ਨੇ ਆਉਣ ਵਾਲੇ ਸਮੇਂ 'ਚ?
ਹਾਂ, ਮੇਰੀ ਪਹਿਲੀ ਮੂਵੀ ਸੀ ਰਵਿੰਦਰ ਗਾਂਧੀ ਦਾ ਗੈਂਗਸਟਰ, ਉਹ ਮੇਰਾ ਮਿਊਜ਼ਿਕ ਸੀ ਜੀ। ਬੀਟ ਵੀ ਆਈ ਜਾਂਦੇ। ਹੁਣ ਪਿੱਛੇ ਜਿਹੇ ਮੇਰਾ ਗਾਣਾ ਇੱਕ ਬਹੁਤ ਹਿੱਟ ਹੋਇਆ ਯਾਰ, ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜਿਹੇ, ਬਹੁਤ।
ਹੂੰ ਹਾਂ ਬਿਲਕੁਲ।
ਹਾਂ ਬਿਲਕੁਲ,
ਤੇ ਹੁਣ ਅੱਗੇ ਕੀ ਕੀ ਆਉਣ ਵਾਲਾ ਐਜ਼ ਏ Music Director ਦੇ ਤੌਰ ਤੇ ਤੇ ਸਿੰਗਰ ਦੇ ਤੌਰ ਤੇ ਕੀ?
ਕਾਫੀ ਸਾਰੀ ਮੂਵੀਆਂ ਵੀ ਹੈਗੀਆਂ, ਸੌਂਗ ਤੋਂ ਆਲਰੇਡੀ ਐਲਬਮ ਸਭ ਚੱਲੀ ਜਾਂਦਾ ਜੀ।
ਅੱਛਾ, ਐਜ਼ ਏ ਸਿੰਗਰ ਕੀ ਆ ਰਿਹਾ?
ਮੈਂ ਸੋਚ ਰਿਹਾ ਇੱਕ ਐਲਬਮ ਬਣਾ ਰਿਹਾ ਮੈਂ।
ਓਕੇ।
ਹੂੰ ਨਹੀਂ, ਨਥਿੰਗ ਨਥਿੰਗ ਨਥਿੰਗ, ਕੋਈ ਬੜਾ ਸਾਰਾ ਨਹੀਂ।
ਤੇ ਉਹਦੇ ਵਿੱਚ ਫਿਰ ਗੰਡਾਸੇ ਵਾਲੀ ਗਾਣੇ ਹੋਣਗੇ? ਪਹਿਲਾਂ ਗੰਡਾਸੇ ਵਾਲੀ ਨਹੀਂ, ਤੁਹਾਡੇ ਆਪਦੇ ਟੇਸਟ ਦੇ ਹੋਣਗੇ।
ਹਾਂ ਬਿਲਕੁਲ।